ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲ ਸੀਗੇ ਤੇ ਸ਼ਰਾਬੀ ਕੇ ਲੜਪੇ ਤੋਂ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ ਤੋਂ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੈਸ਼ਵ ਫਰਾਰ ਹੋ ਗਿਆ ਸੀ ਜੀ ਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਦਾ ਮਨਜੀਤ ਸਿੰਘ ਨੇ ਬੜੀ ਹੀ ਆਉਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ 18 ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ। ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ 19 8 2024 ਨੂੰ ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ। ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲ ਸੀਗੇ ਤੇ ਸ਼ਰਾਬ ਪੀ ਕੇ ਲੜਪੇ। ਤੋਂ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੈਸ਼ਫ ਫਰਾਰ ਹੋ ਗਿਆ ਸੀ। ਜਿਹਨੂੰ ਸਾਡੀ ਨਾਲ CIA ਦੀਆਂ ਟੀਮਸ ਤੇ SHO ਸਾਹਿਬ ਸਿਟੀ ਸਦਾ ਮਨਜੀਤ ਸਿੰਘ ਨੇ ਬੜੀ ਹੀ ਆਵਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। 18 ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ ਤੇ ਉਹ ਦੋਸ਼ੀ ਸਾਡੀ ਹੋਂ ਕਸਟਡੀ ਚ ਹੈ ਇਹਨਾਂ ਕਰਕੇ ਰਿਮਾਂਡ ਲੈ ਲਿਆ ਇਹਨੇ ਉੱਥੇ ਜਿਹੜੇ ਕੋਲੇ ਹਿੱਟਾ ਪੱਥਰ ਪਏ ਸੀਗੇ ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਹੈ ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭੜਾ ਸੀਗੇ ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ ਤੋਂ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ ਪੋਸਟਵਾਰਡ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ ਹਲੇ ਅਕਿਊਜ਼ ਦੀ ਰਿਮਾਂਡ ਲੈ ਰਹੇ ਆਂ ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਇੱਥੇ ਉਹ ਅਸੀਂ ਅਪਡੇਟ ਟੈਕਨੀਕਲ ਸਪੋਰਟ ਯੂਨਿਟ ਹੈ CIA ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ ਸਾਰੇ ਜਿਹੜੀ ਹੈ ਜੁਆਇੰਟਲੀ ਇਹ ਮਲਟੀ-ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ